ਪੰਜਾਬ ਦੇ ਮੁੱਖ ਮੰਤਰੀ Captain ਅਮਰਿੰਦਰ ਸਿੰਘ ਅੱਜ ਪੁਲਵਾਮਾ ਅੱਤਵਾਦੀ ਹਮਲੇ ਵਿੱਚ ਸ਼ਹੀਦ ਹੋਏ ਨੂਰਪੁਰ ਬੇਦੀ ਦੇ ਪਿੰਡ ਰੌਲੀ ਦੇ ਜਵਾਨ ਕੁਲਵਿੰਦਰ ਸਿੰਘ ਦੇ ਘਰ ਪਹੁੰਚੇ। ਇਸ ਮੌਕੇ ਉਹਨਾਂ ਨੇ ਸ਼ਹੀਦ ਕੁਲਵਿੰਦਰ ਸਿੰਘ ਦੇ ਪਿਤਾ ਦਰਸ਼ਨ ਸਿੰਘ ਅਤੇ ਹੋਰ ਪਰਿਵਾਰਕ ਮੈਂਬਰਾਂ ਨਾਲ ਦੁੱਖ ਸਾਂਝਾ ਕੀਤਾ। ਉਹਨਾਂ ਇਸ ਹਮਲੇ ਦੀ ਸਖਤ ਨਿੰਦਿਆ ਕਰਦੇ ਹੋਏ ਕਿਹਾ ਕਿ ਪਾਕਿਸਤਾਨ ਨੇ ਇਹ ਬਹੁਤ ਹੀ ਘਿਨਾਉਣੀ ਹਰਕਤ ਕੀਤੀ ਹੈ। ਇਸ ਮੌਕੇ ਉਹਨਾਂ ਨੇ ਪਿੰਡ ਰੌਲੀ ਦੇ ਸਰਕਾਰੀ ਮਿਡਲ ਸਕੂਲ ਦਾ ਨਾਂ ਸ਼ਹੀਦ ਕੁਲਵਿੰਦਰ ਸਿੰਘ ਦੇ ਨਾਂ ਉੱਤੇ ਰੱਖਣ ਦਾ ਐਲਾਨ ਕੀਤਾ। ਇਸ ਦੇ ਨਾਲ ਹੀ ਉਹਨਾਂ ਨੇ ਪਿੰਡ ਰੌਲੀ ਤੋਂ ਅਮਰਪੁਰ ਬੇਲਾ ਨੂੰ ਸ਼੍ਰੀ ਅਨੰਦਪੁਰ ਸਾਹਿਬ ਨਾਲ ਜੋੜਨ ਵਾਲੀ ਲਿੰਕ ਸੜਕ ਨੂੰ ਪੱਕਾ ਕਰਕੇ ਬਣਾਉਣ ਅਤੇ ਇਸ ਦਾ ਨਾਂ ਸ਼ਹੀਦ ਦੇ ਨਾਂ ਉੱਤੇ ਰੱਖਣ ਦਾ ਐਲਾਨ ਕੀਤਾ। ਮੁੱਖ ਮੰਤਰੀ ਵੱਲੋਂ ਸ਼ਹੀਦ ਦੇ ਪਰਿਵਾਰ ਨੂੰ 12 ਲੱਖ ਰੁਪਏ ਦੇਣ ਤੋਂ ਇਲਾਵਾ ਸ਼ਹੀਦ ਦੇ ਪਿਤਾ ਤੇ ਮਾਤਾ ਨੂੰ 10,000 ਰੁਪਏ ਪ੍ਰਤੀ ਮਹੀਨਾ ਪੈਨਸ਼ਨ ਦੇਣ ਦਾ ਐਲਾਨ ਵੀ ਕੀਤਾ। ਇਸ ਦੌਰਾਨ ਉਹਨਾਂ ਦੇ ਨਾਲ ਪੰਜਾਬ ਵਿਧਾਨ ਸਭਾ ਦੇ ਸਪੀਕਰ ਰਾਣਾ ਕੇਪੀ ਸਿੰਘ, ਜ਼ਿਲ੍ਹਾ ਕਾਂਗਰਸ ਪ੍ਰਧਾਨ ਵਰਿੰਦਰ ਸਿੰਘ ਢਿੱਲੋਂ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਹਾਜ਼ਰ ਸਨ। ਨੂਰਪੁਰ ਬੇਦੀ ਤੋਂ Ajit WebTV ਲਈ ਹਰਦੀਪ ਸਿੰਘ ਢੀਂਡਸਾ ਦੀ ਰਿਪੋਰਟ।
ਕਹਿਣਾ ਕਿ ਅਫਸੋਸ ਦੀ ਗੱਲ ਹੈ, ਕਹਿਣਾ ਕੀ ਹੈ, ਜਦੋਂ ਇਹ ਪਾਕਿਸਤਾਨ ਵਾਲੇ ਸਾਡੇ ਬੰਦਿਆਂ ਨੂੰ ਸ਼ਹੀਦ ਕਰਦੇ ਨੇ ਤਾਂ ਫਿਰ ਮਾੜੀ ਗੱਲ ਹੈ। ਅਫਸੋਸ ਸਾਨੂੰ ਸਾਰਿਆਂ ਨੂੰ, ਪੂਰੇ ਦੇਸ਼ ਨੂੰ ਅੱਜ ਅਫਸੋਸ ਹੈ ਇਹ ਵਾਕਿਆ ਜਿੱਥੇ 41 ਸਾਡੇ ਜਵਾਨ ਸ਼ਹੀਦ ਹੋਏ ਨੇ ਕੱਲ੍ਹ ਕਸ਼ਮੀਰ ਦੇ ਵਿੱਚ। ਜਿੱਥੇ ਤਾਈਂ ਇਹ ਪਰਿਵਾਰ ਹੈ, ਬਾਕੀਆਂ ਨੂੰ ਤਾਂ ਉਹਨਾਂ ਦੇ ਬੱਚੇ ਨੇ, ਹੋਰ ਅਸੀਂ ਕਿਤੇ ਨੌਕਰੀ ਦੇ ਸਕਦੇ ਹਾਂ। ਇਹਨਾਂ ਲਈ ਅਸੀਂ ਸਪੈਸ਼ਲੀ ਇੱਕ ਪੈਨਸ਼ਨ ਰੱਖ ਰਹੇ ਹਾਂ 10,000 ਰੁਪਏ ਮਹੀਨਾ ਫੋਰ ਲਾਈਫ। ਜੋ ਬਾਕੀ ਮਿਲਣਾ ਪੈਸਾ ਉਹ ਤਾਂ ਮਿਲੇਗਾ ਹੀ 12 ਲੱਖ, ਲੇਕਿਨ ਇਸ ਤੋਂ ਇਲਾਵਾ ਪਰਮਨੈਂਟਲੀ 10,000 ਰੁਪਏ ਮਹੀਨਾ ਪੈਨਸ਼ਨ ਰੱਖੀ ਇਹਨਾਂ ਦੀ।
ਇਹ ਸਿਰਫ ਇਸੇ ਪਰਿਵਾਰ ਨੂੰ ਜਾਂ ਬਾਕੀ ਪਰਿਵਾਰਾਂ ਨੂੰ?
ਬਾਕੀ ਦੇ ਤਾਂ ਇੱਕ ਬੇਟਾ ਉਹਨਾਂ ਦਾ ਲੱਗ ਜੂਗਾ ਨੌਕਰ, ਇਹਨਾਂ ਦੇ ਕੋਲ ਤਾਂ ਕੋਈ ਵੀ ਨਹੀਂ ਲੱਗਣ ਨੂੰ, ਇਹ ਤਾਂ ਇਕੱਲੇ ਹੀ ਬਸ ਹੁਣ।
ਇਸ ਕਰਕੇ ਪੈਨਸ਼ਨ ਹੈ,
CM ਸਾਹਿਬ, ਸ਼ਹੀਦ ਦੇ ਨਾਮ ਦੇ ਉੱਤੇ ਵੀ ਕੁਝ ਕਰ ਰਹੇ
ਇਸ ਕਰਕੇ ਪੈਨਸ਼ਨ
ਇਸ ਕਰਕੇ
ਹੋ? ਸ਼ਹੀਦ ਦੇ ਨਾਮ, ਕੋਈ ਯਾਦਗਾਰ ਸ਼ਹੀਦ ਦੇ ਨਾਮ ਉੱਤੇ?
ਕੋਈ ਯਾਦਗਾਰ ਵੀ ਜੀ?
ਇਹ ਕਰਨੇ ਸਕੂਲ, ਇਹ ਚਾਹੁੰਦੇ ਨੇ ਪਰਿਵਾਰ ਕਿ ਉਹਨਾਂ ਦੇ ਬੇਟੇ ਦੇ ਨਾਂ ਸਕੂਲ ਰੱਖਾਂਗੇ। ਔਰ ਇੱਕ ਸੜਕ ਜਿਹੜੀ ਬਣ ਰਹੀ ਹੈ, ਕਿੱਥੋਂ ਕਿੱਥੇ ਤਾਈਂ ਹੈ,
ਇਹ ਅਨੰਦਪੁਰ ਸਾਹਿਬ ਨੂੰ ਜਾਏਗੀ।
ਅਨੰਦਪੁਰ ਸਾਹਿਬ ਨੂੰ ਲਿੰਕ ਰੋਡ ਜਿਹੜੀ ਜਾਣੀ ਹੈ, ਉਹ ਵੀ ਉਸ ਦੇ ਨਾਮ ਹੀ ਰੱਖਾਂ, ਸ਼ਹੀਦ ਦੇ ਨਾਂ 'ਤੇ।
ਨਵੀਂ ਸੜਕ ਵੀ ਬਣਾਵਾਂਗੇ, ਉਹਦੇ ਨਾਂ ਤੇ ਵੀ ਰੱਖਾਂਗੇ।
ਮੁੱਖ ਸੇਵਾਦਾਰ ਆ ਜੀ ਗੁਰਦੁਆਰਾ ਸਾਹਿਬ ਦਾ ਤੇ ਇੰਚਾਰਜ ਮੰਡੀ ਸੁਪਰਵਾਈਜ਼ਰ ਵੀ ਆ ਮੰਡੀ ਦੇ ਵਿੱਚ ਇੰਸਪੈਕਟਰ।
CM ਸਾਹਿਬ ਕੋਲੋਂ ਜੋ ਅਸੀਂ ਮੰਗ ਮੰਗੀ ਸੀ, ਉਹ ਉਹਨਾਂ ਨਾਲ ਪੂਰੀ ਕੀਤੀ ਆ।
ਹਾਂਜੀ, ਤੇ ਸਰਪੰਚ ਸਾਹਿਬ ਸਾਡੇ ਗੁਰਵਿੰਦਰ ਸਿੰਘ ਆ ਜੀ।
ਇੱਕ ਤਾਂ ਅਸੀਂ ਰੋਡ ਬਾਰੇ ਕਿਹਾ ਸੀ, ਰੋਡ ਬਾਰੇ ਵੀ ਅਨੰਦਪੁਰ ਸਾਹਿਬ ਨੂੰ ਬਣਾਉਣ ਵਾਸਤੇ, ਉਹ ਵੀ ਮੰਗ ਪੂਰੀ ਕਰ ਗਏ।
ਹਾਂਜੀ ਜੀ।
ਸਕੂਲ ਦਾ ਨਾਂ ਬਦਲਣ ਵਾਸਤੇ ਕਿਹਾ, ਉਹ ਵੀ ਉਹਨਾਂ ਨਾਲ ਮੰਗ ਪੂਰੀ ਕੀਤੀ ਆ।
ਤੁਸੀਂ ਸੰਤੁਸ਼ਟ ਹੈ ਜੋ ਸਰਕਾਰ ਵੱਲੋਂ ਸ਼ਹੀਦ ਦੇ ਨਾਂ ਤੇ ਕੀਤਾ ਜਾ ਰਿਹਾ?
ਆਹੀ ਠੀਕ ਆ।